ਐਂਡਰਾਇਡ ਸੀ।
ਅ ਦੋਸਤੋ, ਇਹ ਸੀ ਕਿਲੇ ਦੀ ਗੱਲਬਾਤ,
ਸੀ ਟੈਬ।
ਆ ਲਓ, ਸੀ ਲੈ ਲਓ, ਦੂਜੀ ਇੱਧਰ ਨੂੰ ਰਹਿਣ ਦਿਓ ਆਈਫੋਨ ਵਾਲੀ।
ਗਵਾਲੀਅਰ ਦਾ Fort. ਤੇ ਹੁਣ ਸਾਡਾ ਜਿਹੜਾ ਤਿੰਨਾਂ ਦੋਸਤਾਂ ਦੀ ਜਿਹੜੀ ਤਿੱਕੜੀ ਅੱਗੇ ਭਲਾਈ ਵੱਲ ਨੂੰ ਚੱਲਾਂਗੇ। ਤੇ ਟਾਈਮ ਮੈਨੂੰ ਲੱਗਦਾ ਚੋਲਾ ਸਾਹਿਬ ਕਿੰਨਾ, ਬਾਰਾਂ ਕੁ ਦਾ ਹੀ ਆਇਆ, ਬਾਰਾਂ ਹੀ ਵਜੇ, ਬਾਰਾਂ ਵੱਜ ਕੇ ਸੱਤ ਕੁ ਮਿੰਟ ਹੀ ਹੋਏ ਆ।
ਬਾਰਾਂ ਵਜੇ।
ਤੇ ਟਾਈਮ ਹੈਗਾ, ਮੈਨੂੰ ਲੱਗਦਾ ਜੇ ਖਿੱਚੀ ਜਾਈਏ ਤੇ ਭਲਾਈ ਪਹੁੰਚ ਜਾਂਗੇ, ਪੂਰਾ ਹਨੇਰੇ ਪਹੁੰਚ ਜਾਂਗੇ, ਘਰੇ ਹੀ ਪਹੁੰਚਣਾ ਹੈ।
ਨਹੀਂ ਔਖਾ। ਨਹੀਂ, ਸੰਭਵ ਨਹੀਂ ਹੈ ਇਹ।
ਰਾਤ ਦੇ ਬਾਰਾਂ ਵਜੇ ਪਹੁੰਚ ਜਾਂਗੇ। ਚਲੋ ਦੇਖਦੇ ਹਾਂ ਦੋਸਤੋ ਕਿੱਥੋਂ ਤੱਕ ਜਾਂਦੇ ਆ, ਕਿੱਥੇ ਰੁਕਦੇ ਆ, ਪਰ ਇੰਨਾ ਜ਼ਰੂਰ ਹੈਗਾ ਵੀ ਦੋ ਤਿੰਨ ਸੌ ਚਾਰ ਸੌ ਕਿਲੋਮੀਟਰ ਕੱਢ ਹੀ ਲਵਾਂਗੇ। ਇਹ ਅੱਜ ਦੀ ਗੱਲਬਾਤ ਇੱਥੇ ਸਮਾਪਤ ਆ, ਅਗਲੀ ਗੱਲਬਾਤ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਧੰਨਵਾਦ ਆ ਜੀ ਸਾਰਿਆਂ ਦਾ।
ਲੱਗਣ ਨਹੀਂ ਡਿਆ ਅੱਗੋਂ।
ਅ ਦੋਸਤੋ, ਗਵਾਲੀਅਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਕਿਲ੍ਹਾ ਦੇਖ ਕੇ ਇੱਕ ਵਾਰ ਫਿਰ ਆਪਾਂ ਉਹੀ ਚੁਤਾਲੀ ਨੰਬਰ ਹਾਈਵੇ ਕਸ਼ਮੀਰ ਟੂ ਕੰਨਿਆ ਕੁਮਾਰੀ ਨੂੰ ਜਿਹੜਾ ਜੋੜਦਾ, ਉਸ ਹਾਈਵੇ ਤੇ ਚੜ੍ਹ ਗਏ ਆ। ਹੁਣ ਇਹ ਹਾਈਵੇ ਤੇ ਦੇਖੋ ਕਿੰਨੇ ਕਿਲੋਮੀਟਰ ਆਪਣਾ ਸਫ਼ਰ ਰਹਿੰਦਾ। ਇਹ ਇਲਾਕਾ ਥੋੜਾ ਥੋੜਾ ਜਿਹਾ ਹਿੱਲੀ ਆ, ਪਠਾਰੀ ਜਿਹਾ ਇਲਾਕਾ, ਇਹ ਛੋਟੇ ਛੋਟੀਆਂ ਹਿੱਲਾਂ, ਤੇ ਜਿਹੜਾ ਰੋਡ ਆ ਉਹ ਸਿੱਧਾ ਨਹੀਂ ਜਾਂਦਾ, ਵਿੰਗ ਬਲਾਵੇਂ ਖਾ ਕੇ ਜਾਂਦਾ। ਤਾਂ ਕਰਕੇ ਸ਼ਾਇਦ ਆ ਜਿਹੜੀ ਇਸ ਤੋਂ ਅੱਗੇ ਜਿਹੜੀ ਸਪੀਡ ਜ਼ਿਆਦਾ ਨਹੀਂ ਬਣ ਪਾਊਗੀ। ਚਾਹ ਪੀਣ ਦੀ ਇੱਛਾ ਤਿੰਨਾਂ ਦੋਸਤਾਂ ਨੇ ਰੱਖੀ ਸੀਗੀ, ਪਰ ਨਾਲ ਹੀ ਹਰਚਰਨ ਦਾ ਮਨ ਸੀਗਾ ਕਿ ਚਾਹ ਉੱਥੋਂ ਪੀਤੀ ਜਾਵੇ ਜਿੱਥੇ ਟਰੱਕਾਂ ਵਾਲਾ ਢਾਬਾ ਹੋਵੇ ਕੋਈ ਕੋਈ ਵੀ। ਤਾਂ ਇੱਥੇ ਇੱਕ ਅਸ਼ੋਕ ਢਾਬਾ ਜਿੱਥੇ ਹੁਣ ਅਸੀਂ ਰੁਕੇ ਹਾਂ, ਤੇ ਇੱਥੇ ਚਾਹ ਦਾ ਆਰਡਰ ਕਰਦੇ ਹਾਂ ਤੇ ਚਾਹ ਪੀਂਦੇ ਹਾਂ ਤੇ ਫਿਰ ਜਾਵਾਂਗੇ ਅਗਲੇ ਸਫ਼ਰ ਵੱਲ।
ਹਾਂ, ਅਸਲ ਚ ਕਿੱਥੇ ਸਹੁਰੇ ਕਿੱਥੇ ਤੇਰੇ?
ਆਜੋ ਪਾਸ਼ੋ,
ਮੱਲੇ ਵਾਲੇ, ਜ਼ਿਲ੍ਹਾ ਫਰੀਦਕੋਟ।
ਅੱਛਾ, ਮੱਲੇ ਵਾਲਾ, ਜ਼ਿਲ੍ਹਾ ਫਰੀਦਕੋਟ।
ਆਜੋ ਜੀ, ਉਤਰਿਓ।
ਤੇ ਮੱਲੇ ਵਾਲਾ ਇਹ।
ਮੇਰੇ ਫਾਦਰ ਸਾਹਿਬ ਦੇ ਨਾਨਕੇ ਵੀ ਗਿੱਲ ਆ।
ਇਹ ਜਿਹੜੇ ਘੁਮੱਕੜਾਂ ਦੇ ਫੈਸਲੇ ਹੁੰਦੇ ਆ ਨਾ, ਉਹ ਬਿਲਕੁਲ ਸਹੀ ਹੁੰਦੇ ਆ। ਹਰਚਰਨ ਨੇ ਕਿਹਾ ਸੀ ਕਿ ਆਪਾਂ ਟਰੱਕਾਂ ਵਾਲੇ ਢਾਬੇ ਤੇ ਜਾ ਕੇ ਚਾਹ ਪੀਣੀ ਆ, ਤਾਂ ਉਹਦਾ ਫਾਇਦਾ ਇਹ ਹੋਇਆ ਕਿ ਸਟੀਲ ਦੇ ਗਲਾਸਾਂ ਦੇ ਵਿੱਚ ਚਾਹ ਮਿਲੀ ਆ, ਜਿਵੇਂ ਡਰਾਈਵਰ ਚਾਹ ਬਣਾਉਂਦੇ ਆ। ਨਹੀਂ ਤੇ ਆਮ ਉਹਨਾਂ ਨੇ ਸਾਨੂੰ ਛੋਟੇ ਜਿਹੇ ਕੱਪ ਦੇ ਵਿੱਚ, ਡਿਸਪੋਜ਼ਲ ਕੱਪ ਦੇ ਵਿੱਚ, ਗੱਤੇ ਜਿਹੇ ਦੇ ਕੱਪ 'ਚ ਸਾਨੂੰ ਚਾਹ ਦੇ ਦੇਣੀ ਸੀ, ਜਿਹਦੇ ਨਾਲ ਹਲਕ ਨਾ ਤਾਲੂਏ, ਉਹੀ ਉਹ 'ਚ ਸਵਾਦ ਹੀ ਨਹੀਂ ਆਉਂਦਾ।
Tarsem, ਚਾਹ ਦੀ ਜਿਹੜੀ ਤੂੰ ਗੱਲ ਕੀਤੀ ਹੈ, ਬਹੁਤ ਖਾਸ ਗੱਲ ਆ ਤੇਰੀ, ਬਹੁਤ ਵਧੀਆ ਗੱਲ ਆ। ਪਰ ਮੈਂ ਤੇਰੀ ਜਾਣਕਾਰੀ ਲਈ ਦੱਸ ਦਵਾਂ, ਇਹ ਕਿਤੇ ਪਾਨ ਸਿੰਘ ਤੋਮਰ ਵੀ ਐ ਢਾਬੇ ਤੇ ਬਹਿ ਕੇ ਚਾਹ ਪੀਂਦਾ ਰਿਹਾ। ਸਹੀ ਗੱਲ ਆ। ਇਹ ਜਿਹੜਾ ਇਲਾਕਾ ਨਾ
ਪਾਨ ਇਹ ਪਾਨ ਸਿੰਘ ਤੋਮਰ ਤੇ ਫੂਲਣ ਦੇਵੀ ਤੇ ਮਾਨ ਸਿੰਘ ਦੇ ਹੋਰ ਬਹੁਤ ਸਾਰੇ ਡਾਕੂਆਂ ਦੀ ਇਹ ਗੜ੍ਹ ਰਹੇ ਇਲਾਕੇ ਇਹ।
ਗੜ੍ਹ ਰਹੇ ਇਲਾਕੇ,
ਮਤਲਬ ਇੱਧਰ ਪੂਰਾ ਬੋਲਬਾਲਾ ਰਿਹਾ, ਡਾਕੂਆਂ ਦੇ ਇਲਾਕੇ ਦੇ ਵਿੱਚ ਬਹਿ ਕੇ ਪੀਤੀ ਚਾਹ।
ਮਜ਼ਾਕ ਆ, ਹਾਂ, ਮਜ਼ਾਕ ਹੀ ਆ ਚਲੋ, ਪਰ ਇਹ ਸਾਰਾ ਇਲਾਕਾ ਜਿਹੜੀ ਇਹ ਪੂਰਾ ਵਹੀੜ ਆ ਇਹ ਪਿੰਡ ਦੇ ਆਲੇ ਦੁਆਲੇ ਦੀ। ਇਹ ਇੱਕ ਤੇ ਵੱਡੇ ਡਾਕੂ ਜਿਹੜੇ ਨਾਮਵਰ ਡਾਕੂ ਹੋਇਆ, ਪਾਨ ਸਿੰਘ ਤੋਮਰ, ਡਾਕੂ ਮਾਨ ਸਿੰਘ, ਫੂਲਨ ਦੇਵੀ, ਉਹਨਾਂ ਦੇ ਸਾਰੇ ਏਰੀਏ ਜਿਹੜੇ ਆ ਗੜ੍ਹ ਰਹੇ ਆ।
ਹੂੰ ਹੂੰ ਬਿਲਕੁਲ ਬਿਲਕੁਲ ਸਹੀ ਗੱਲ।
ਤੇ ਅੱਜ ਇੱਥੇ ਬੈਠ ਕੇ ਬੜਾ ਅਜੀਬ ਲੱਗ ਰਿਹਾ।
ਲਓ ਜੀ ਪਿਆਰਿਓ, ਚਾਹ ਦਾ ਪਿਆਲਾ ਛਕ ਲਿਆ ਇੱਥੋਂ, ਚੰਗਾ ਖੱਦਰ ਦਾ ਗਲਾਸ ਭਰ ਭਰ ਕੇ ਇੱਕ ਇੱਕ ਛਕ ਲਿਆ ਸੀ। ਤੇ ਹੁਣ ਆਪਣਾ ਸਫ਼ਰ ਆ ਜਿਹੜਾ ਅੱਗੇ ਕਿੱਥੋਂ ਤੱਕ ਜਾਇਆ ਜਾਂਦਾ ਇਹ ਦੇਖਦੇ ਹਾਂ। ਸ਼ਾਮ ਤੱਕ ਸੱਤ ਵਜੇ ਤੱਕ ਸਫ਼ਰ ਕਰਾਂਗੇ, ਛੇ ਸੱਤ ਵਜੇ ਤੱਕ, ਪੂਰਾ ਘੰਟਾ ਹਨੇਰੇ ਤੱਕ ਹੀ ਸਫ਼ਰ ਕਰਾਂਗੇ ਤਾਂ ਕਿ ਕੱਲ ਨੂੰ ਅਸੀਂ ਟਾਈਮ ਨਾਲ ਭਲਾਈ ਪਹੁੰਚ ਜਾਈਏ। ਗੰਨੇ ਦਾ ਇਲਾਕਾ ਆ ਗਿਆ, ਗੰਨਾ
ਇੱਕ ਮਿੰਟ।
ਜੇ ਤੂੰ ਮਾਰਿਆ ਜਾਏਗਾ,
ਖੜਾ ਹੋਇਆ ਤੇ ਕ੍ਰੈਸ਼ਰ ਲੱਗੇ ਹੋਏ ਆ ਛੋਟੇ ਛੋਟੇ, ਪਤਾ
ਹਾਂ,
ਉਹਨੂੰ ਕਹਿੰਦਾ ਹੋਣਾ ਵੀ ਮੈਂ ਤੈਨੂੰ ਚੱਕ ਦੂੰਗਾ ਫੱਟੇ, ਬਚਾ ਲੂੰਗਾ।
ਨਹੀਂ ਤਾਂ ਉਹ ਗੁੜ ਬਣਾਉਂਦੇ ਆ ਤੇ ਪਤਾ ਨਹੀਂ ਖੰਡ। ਦੂਸਰੀ ਸਾਈਡ ਆ ਰਹੇ ਆ, ਪਰ ਜੇ ਇਧਰਲੀ ਸਾਈਡ ਆਇਆ ਤੇ ਆਪਾਂ ਰੁਕ ਕੇ ਉੱਥੇ ਇੱਕ ਵੀਡੀਓ ਬਣਾਵਾਂਗੇ ਜੇ ਉਹਨਾਂ ਨੇ ਅਲਾਉ ਕੀਤਾ ਤਾਂ।
ਇੱਕ ਮਿੰਟ ਨੂੰ ਕਰ ਵੇਖੀ ਕਰ ਗੱਲ।
ਤੇ ਅਵਾਰਾ ਪਸ਼ੂਆਂ ਦੀ ਬੜੀ ਦਿੱਕਤ ਹੈਗੀ ਇੱਥੇ, ਅਵਾਰਾ ਪਸ਼ੂ ਬਹੁਤ ਆ।
ਤੇ ਮੰਨ ਕੇ ਚਲੋ ਕਿ ਕੁਲਦੀਪ ਕਰੀ ਉਹਨੇ ਨਵਦੀਪ ਨੇ ਮੰਨ ਲਓ ਮੇਰੇ ਕੋਲੋਂ
ਗਵਾਲੀਅਰ ਤੋਂ ਲਗਭਗ ਕੋਈ ਸੱਤਰ ਕੁ ਕਿਲੋਮੀਟਰ ਆਏ ਆ, ਤਾਂ ਇੱਥੇ ਤੁਰੇ ਤੁਰੇ ਜਾਂਦੇ ਆ ਰਸਤੇ ਸਾਨੂੰ ਇਹ ਦਤੀਆ ਸ਼ਹਿਰ ਆ ਤੇ ਇੱਥੇ ਸਾਨੂੰ ਆ ਉੱਪਰ ਇੱਕ ਕਿਲਾ ਜਿਹਨੂੰ dattia palace ਕਹਿੰਦੇ ਆ ਦੇਖਣ ਨੂੰ ਨਜ਼ਰ ਆਇਆ, ਤਾਂ ਅਸੀਂ ਲੰਘ ਨਹੀਂ ਸਕੇ, ਅਸੀਂ ਇੱਥੇ ਰੁਕੇ ਆ ਤੇ ਅਸੀਂ ਸੋਚਿਆ ਚੱਲ ਇਹਦੀ ਗੱਲਬਾਤ ਵੀ ਕਰੀਏ, ਕਿਉਂਕਿ ਮੱਧ ਪ੍ਰਦੇਸ਼ ਦੇ ਵਿੱਚ ਵੀ ਹਿੰਦੂ ਰਾਜਿਆਂ ਦਾ ਗੜ੍ਹ ਰਿਹਾ ਤੇ ਕਾਫੀ ਵੱਡੇ ਕਿਲੇ ਆ ਜਿਹੜੇ ਇਤਿਹਾਸਕ ਥਾਵਾਂ ਜਿਹੜੀਆਂ ਹੈਗੀਆਂ ਉਹ ਕਾਫੀ ਹੈਗੀਆਂ। ਤੇ ਹੁਣ ਆਪਾਂ ਇਹ ਪੈਲਸ ਬਾਰੇ ਜਾਣਕਾਰੀ ਲੈਂਦੇ ਹਾਂ ਇੱਥੋਂ ਕਿ ਵੀ ਇਹ ਪੈਲਸ ਦਾ ਕੀ ਇਤਿਹਾਸ ਆ, ਕਿਹਦਾ ਪੈਲਸ ਆ ਇਹ ਤੇ ਕਿਹੜੇ ਰਾਜੇ ਨੇ ਬਣਾਇਆ ਇਹ ਕਿਲ੍ਹਾ। ਇਹ ਕਿਲ੍ਹੇ ਬਾਰੇ ਵੀ ਅੱਗੇ ਕੋਈ ਬੋਰਡ ਲੱਗਾ, ਜਾਣਕਾਰੀ ਉੱਤੇ ਲਿਖੀ ਹੋਊਗੀ, ਆਪਾਂ ਤੁਹਾਨੂੰ ਸਾਂਝੀ ਕਰ ਦਿੰਨੇ ਆ।
नरसिंह अथवा पुराने महल के नाम से जाना जाता है। पत्थर ईंटों के ही प्रयोग किया गया।
ਆਹ ਲਿਖੀ ਗਈ ਜੀ ਇਹਦੀ
लकड़ी और लोहे का प्रयोग कहीं भी देखने को नहीं मिलता।
ਹਿਸਟਰੀ, ਇਹਨੂੰ ਤੁਸੀਂ ਸਟਿਲ ਕਰਕੇ ਪੜ੍ਹ ਸਕਦੇ ਹੋ।
ये चौकोर है, इसके चारों खानों में
ਵੀਰ ਸਿੰਘ ਦੇ ਬੰਦੇਲਾ ਸ਼ਾਸਕ, ਬੰਦੇਲੇ ਦੇ ਬੰਦੇਲੇ ਦਾ ਹਾਂ ਬੰਦੇਲਾ ਸ਼ਾਸਕ ਵੀਰ ਸਿੰਘ ਦੇਵ ਨੇ ਸੰਨ ਸੋਲਾਂ ਸੌ ਵੀਹ ਈਸਵੀ ਦੇ ਵਿੱਚ ਇਹਨੂੰ ਬਣਾਇਆ ਤੇ ਦੱਸਦੇ ਆ ਕਿ Jahangir ਦੇ ਸਵਾਗਤ ਲਈ ਬਣਾਇਆ ਸੀ ਉਹਨੇ।
बाद ਬਘੇਲ ਕਰਦੇ ਜਿਹੜੇ ਹਨ ਆਏ ਜਿਹੜੇ।
ਇਸੇ ਤਰ੍ਹਾਂ ਜਿਹੜੇ ਵਿਦੇਸ਼ੀ ਸ਼ਾਸਕ ਸ਼ਾਇਦ ਇੱਥੇ ਤਾਂ ਹੀ ਪ੍ਰਭਾਵਸ਼ਾਲੀ ਹੋ ਜਾਂਦੇ ਰਹੇ ਆ, ਕਿਉਂਕਿ ਇੱਥੋਂ ਦੇ ਜਿਹੜੇ ਰਾਜੇ ਸੀਗੇ ਇਹ ਉਹਨਾਂ ਦੇ ਨਾਲ ਮਿੱਤਰਤਾ ਗੰਢ ਲੈਂਦੇ ਸੀ। ਤੇ ਜਿਵੇਂ ਬਾਅਦ ਦੇ ਵਿੱਚ ਇੱਥੋਂ ਦੇ ਬਹੁਤ ਸਾਰੇ ਰਾਜੇ ਆ ਜਿਹੜੇ ਬਾਅਦ ਚ ਅੰਗਰੇਜ਼ਾਂ ਦੇ ਨਾਲ ਵੀ ਉਹਨਾਂ ਨੇ ਮਿੱਤਰਤਾ ਕੀਤੀ। ਪੰਜਾਬ ਦੇ ਰਾਜਿਆਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਅਧੀਨਗੀ ਨੂੰ ਛੱਡ ਕੇ ਅੰਗਰੇਜ਼ਾਂ ਦੀ ਅਧੀਨਗੀ ਜਿਹੜੀ ਉਹ ਸਵੀਕਾਰ ਕੀਤੀ। ਇਹੀ ਚੀਜ਼ਾਂ ਸੀਗੀਆਂ ਜਿਹੜੀਆਂ ਕਿ ਭਾਰਤ ਨੂੰ, ਭਾਰਤ ਜਿਹੜਾ ਲੰਮਾ ਸਮਾਂ ਗੁਲਾਮ ਰਿਹਾ, ਕਿਉਂਕਿ ਗਣਤੰਤਰ ਸੀਗਾ ਭਾਰਤ ਪਹਿਲਾਂ। ਭਾਰਤ ਨੂੰ ਅੱਜ ਦਾ ਮਤਲਬ ਜੋ ਭਾਰਤ ਆਪਾਂ ਦੇਖਦੇ ਹਾਂ ਜਾਂ ਪੂਰਾ ਨਕਸ਼ਾ ਦੇਖਦੇ ਹਾਂ, ਇਹਨੂੰ ਅੰਗਰੇਜ਼ਾਂ ਨੇ ਹੀ ਬਣਾਇਆ। ਉਦੋਂ ਪਹਿਲਾਂ ਇਹ ਸਾਰਾ ਇੱਕ ਰਿਆਸਤਾਂ ਦੇ ਵਿੱਚ ਵੰਡਿਆ ਹੋਇਆ ਸੀ ਭਾਰਤ, ਤੇ ਇਹ ਰਿਆਸਤਾਂ ਆਪਸ ਵਿੱਚ ਵੀ ਲੜਦੀਆਂ ਝਗੜਦੀਆਂ ਰਹਿੰਦੇ ਸੀ। ਤੇ ਜਦੋਂ ਅੰਗਰੇਜ਼ ਇੱਥੇ ਕੋਈ ਬਿਜ਼ਨਸ ਦੇ ਤੌਰ ਤੇ ਆਏ, ਬਿਜ਼ਨਸ ਕਰਨ ਲਈ ਆਏ ਸੀਗੇ, ਕੋਈ ਕੰਮਾਂ ਕਾਰਾਂ ਦੀ ਭਾਲ ਲਈ, ਕਿਉਂਕਿ ਉਹਨਾਂ ਦੇ ਦੇਸ਼ ਦੇ ਬ੍ਰਿਟੇਨ ਦੇ ਵਿੱਚ ਕੋਈ ਬਹੁਤਾ ਕੁਛ ਨਹੀਂ ਹੁੰਦਾ ਸੀਗਾ। ਤਾਂ ਫਿਰ ਜਦੋਂ ਇੱਥੇ ਆਏ ਤੇ ਜਦੋਂ ਉੱਥੋਂ ਦਾ ਸਾਰਾ ਸਿਸਟਮ ਉਹਨਾਂ ਨੇ ਦੇਖਿਆ ਕਿ ਇੱਥੋਂ ਦੇ ਰਾਜੇ, ਛੋਟੇ ਛੋਟੇ ਰਾਜੇ ਆਪਸ ਵਿੱਚ ਹੀ ਉਹਨਾਂ ਦੀ ਨਹੀਂ ਬਣਦੀ, ਤਾਂ ਫਿਰ ਮੰਨ ਲਾ ਕਿ ਉਹਨਾਂ ਨੇ ਇੱਥੇ ਰਾਜ ਕਰਨ ਦਾ ਜਿਹੜਾ ਉਹਨਾਂ ਦਾ ਮਨ ਬਣਿਆ। ਤੇ ਇਸੇ ਤਰ੍ਹਾਂ ਹੀ ਇਹ Jahangir ਇੱਕ ਮੁਗਲ ਬਾਦਸ਼ਾਹ ਸੀ, ਜਿਹਦੇ ਸਵਾਗਤ ਲਈ ਮੰਨ ਲਾ ਜੀ ਇੱਥੋਂ ਦਾ ਰਾਜਾ। ਟਿਕਟ ਟਿਕਟ
ਗੋਲਾ
ਹਰਚਰਨ, ਟਿਕਟ ਦਿਖਾ।
ਇਹਦੇ ਉੱਪਰ ਕਿੱਥੋਂ ਤੱਕ ਜਾ ਸਕਦੇ?
ਇੱਧਰ ਹੀ ਤਾਂ ਰਸਤਾ ਨਹੀਂ ਹੈਗਾ।
ਗਾਈਡ, ਟੂਰਿਸਟ ਗਾਈਡ ਸੇ ਤਾਂ ਨਹੀਂ ਦੇਖ।
ਤੇ ਆ ਜੀ ਉੱਪਰ ਕਾਫੀ ਪੌੜੀਆਂ, ਹਨੇਰੇ ਜਿਹੇ ਵਿੱਚ ਦੀ ਪੌੜੀਆਂ ਚੜ੍ਹ ਕੇ ਆਪਾਂ ਉੱਪਰ ਆ ਗਏ ਆ। ਰੱਖ ਰਖਾਓ ਵਾਲਾ ਵਧੀਆ ਨਹੀਂ ਹੈਗਾ ਇੱਥੇ, ਸ਼ਾਇਦ ਟੂਰਿਸਟ ਵੀ ਬਾਹਲੇ ਨਹੀਂ ਆਉਂਦੇਗੇ, ਤਾਂ ਕਰਕੇ ਸ਼ਾਇਦ ਖਰਚਾ ਜਿਹੜਾ ਨਹੀਂ ਕੀਤਾ ਜਾਂਦਾ। ਇਹ ਜਿਵੇਂ ਪੁਰਾਣੇ ਕਿਲਿਆਂ ਹਵੇਲੀਆਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਕਿ ਉਹ ਹੁੰਦੇ ਸੀਗੇ ਬਣੇ।
ਅਸਲ ਵਿੱਚ ਇਹ ਗੁਰਪ੍ਰੀਤ ਸਿੰਘ ਚੌਹਾਨ ਨੇ ਆਪਦੇ ਤਜਰਬਿਆਂ ਤੋਂ ਇਹ ਦੱਸ ਰਿਹਾ ਕਿ ਵੀ ਇਹ ਕਿਲ੍ਹਾ ਨਹੀਂ ਗਾ, ਇਹ ਪੈਲਸ ਆ। ਵੀ ਜਿਹੜਾ ਉਹਨਾਂ ਦੀ ਦੂਰ ਦ੍ਰਿਸ਼ਟੀ ਆ ਬਿਲਡਿੰਗ ਵੇਖ ਕੇ ਦੱਸਣ ਦੀ, ਉਹਦੇ ਮੁਤਾਬਕ ਇਹ ਜਿਹੜਾ ਹੈਗਾ ਇਹ
ਹਾਂ
ਸਹੀ ਗੱਲ।
ਹਾਂ, ਦੱਸੋ ਦੱਸੋ।
ਪੈਲਸ ਆ, ਕਿਲ੍ਹਾ ਨਹੀਂ ਗਾ।
ਇਹ ਪੈਲਸ ਆ, ਇਹ ਮਹਿਲ ਆ।
ਓਕੇ ਓਕੇ। ਇਸ ਗੱਲ ਨਾਲ ਬਹੁਤ ਸਹਿਮਤ ਹਾਂ, ਕਿਉਂਕਿ ਜਿਹੜੀ ਕਿਲੇ ਦੀ ਬਣਤਰ ਹੁੰਦੀ ਆ ਜਾਂ ਜਿਹੜੀ ਪੈਲਸ ਦੀ ਬਣਤਰ ਹੁੰਦੀ, ਕਿਉਂਕਿ ਕਿਲਿਆਂ ਦੇ ਵਿੱਚ ਵੀ ਪੈਲਸ,
ਹਾਂ, ਉਹ ਅਲੱਗ ਹੁੰਦੀ ਹੈ। ਹੂੰ ਪਰ ਬਹੁਤ ਵਿਸ਼ਾਲ ਪੈਲਸ ਆ, ਬਹੁਤ ਵੱਡਾ ਪੈਲਸ ਆਪਾਂ ਕਹਿ ਸਕਦੇ ਹਾਂ।
ਇਹ ਗੱਲ ਕਹਿ ਸਕਦੇ ਆ, ਕਿਉਂਕਿ Tarsem ਇੱਕ ਗੱਲ ਹੋਰ ਵੀ ਆ, ਜਦੋਂ ਮੰਨ ਲਓ ਆਪਾਂ ਕਿਲਿਆਂ ਦੇ ਵਿੱਚ ਵੀ ਪੈਲਸ ਦੇਖਦੇ ਆ ਤਾਂ ਉਹ ਵੀ ਬਿਲਕੁਲ ਇਸ ਤਰ੍ਹਾਂ ਬਣੇ ਹੁੰਦੇ ਆ, ਭਾਵੇਂ ਉਹ ਕਿ ਕਿਲੇ ਦਾ ਹਿੱਸਾ ਹੁੰਦੇ ਆ, ਪਰ ਇਹ ਇਕੱਲਾ ਹੀ ਕਿਲਾ ਵਾ, ਇਹ ਇਕੱਲਾ ਹੀ ਪੈਲਸ ਆ, ਹਨਾ।
ਹਾਂ, ਹਨਾ, ਹੂੰ ਹਾਂ, ਉਹ ਇਸ ਤਰ੍ਹਾਂ ਬਣੇ, ਇਸ ਤਰ੍ਹਾਂ ਬਣੇ ਨੇ। ਹੂੰ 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 ਪੈਲਸ।
ਓਕੇ, ਇਹ
ਕਾਫੀ ਗੇੜੇ ਗੂੜੇ ਕੱਢਣ ਤੋਂ ਬਾਅਦ ਸਾਨੂੰ ਇਹ ਛੋਟਾ ਜਿਹਾ ਇੱਕ ਦਰਵਾਜ਼ਾ ਲੱਭਾ ਉੱਪਰ ਜਾਣ ਲਈ, ਬੜਾ ਤੰਗ ਜਿਹਾ ਦਰਵਾਜ਼ਾ। ਇਹ ਸਾਰਾ ਕੁਝ ਸੁਰੱਖਿਆ ਦੀ ਨੀਤੀ ਤੋਂ ਕੀਤਾ ਜਾਂਦਾ ਸੀ, ਤਾਂ ਕਿ ਜਿਹੜਾ ਕੋਈ ਹਮਲਾਵਰ ਜਾਂ ਬਾਹਰੀ ਬੰਦਾ ਆਵੇ, ਉਹ ਜਲਦੀ ਜਲਦੀ ਅੰਦਰ ਵੀ ਨਾ ਆ ਸਕੇ ਤੇ ਜਾਂ ਕੋਈ ਘਟਨਾ ਨੂੰ ਅੰਜਾਮ ਦੇ ਕੇ ਜਲਦੀ ਜਲਦੀ ਭੱਜ ਵੀ ਨਾ ਸਕੇ।
ਇੰਨੀ ਜਲਦੀ
ਭੂਲ ਭੁਲੱਈਆ ਟਾਈਪ ਸਾਰਾ ਕੁਝ ਬਣਾਇਆ ਜਾਂਦਾ ਸੀਗਾ।
ਪੌੜੀਆਂ ਦੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਫਿਰ ਅਸੀਂ ਇੱਕ ਉੱਪਰਲੀ ਮੰਜ਼ਿਲ ਤੇ
ਇਸ ਤੋਂ ਉੱਪਰ ਵੀ ਜਾ ਸਕਦੇ ਆ, ਉਹ ਬੱਚੇ ਫਿਰਦੇ ਉੱਪਰ। ਇੱਥੋਂ ਆਏ ਆ ਥੱਲਿਓਂ ਆਪਾਂ। ਇੱਥੋਂ ਸਾਹਮਣੇ ਦੇਖੋ, ਜਿੱਧਰ ਨੂੰ ਨਿਗਾਹ ਮਾਰਦੇ ਆ ਸੇਮ ਇੱਕੋ ਜਿਹੀਆਂ ਖਿੜਕੀਆਂ, ਇੱਕੋ ਜਿਹੇ ਪਿੱਲਰ, ਮਤਲਬ ਉੱਤਮ ਕਾਰੀਗਰੀ ਦਾ ਨਮੂਨਾ ਇਹ ਇਹ ਪੈਲਸ, dattia palace. ਇੱਕ ਗੱਲ ਇੱਕ ਗੱਲ ਮੈਂ ਹੋਰ ਵੀ ਦੱਸ ਦੇਵਾਂ ਕਿ ਜਿਵੇਂ ਆਹ ਖਾਲੀ ਦਿਸਦੇ ਝਰੋਖੇ ਆ ਜਾਂ ਇਹ ਛੱਤਾਂ ਦੇ ਜੋ ਕੁਛ ਵੀ ਆਪਾਂ ਨੂੰ ਦਿਸਦਾ ਹੈ, ਜਦੋਂ ਇੱਥੇ ਇਹ ਰਾਜੇ ਰਹਿੰਦੇ ਹੋਣਗੇ ਉਦੋਂ ਇਹਨਾਂ 'ਚ ਹੋ ਸਕਦਾ ਕਿ ਬਹੁਤ ਸਾਰੇ ਕੀਮਤੀ ਧਾਤਾਂ ਵੀ ਲੱਗੀਆਂ ਹੋਣ, ਚਮਕੀਲੇ ਸ਼ੀਸ਼ੇ, ਇਹਨਾਂ ਝਰੋਖਿਆਂ ਵਿੱਚ ਸ਼ੀਸ਼ੇ। ਇਹ ਸ਼ੀਸ਼ੇ ਤਾਂ ਲਾਏ ਜਾਂਦੇ ਸੀ ਜਦੋਂ ਮਸ਼ਾਲਾਂ ਜਗਦੀਆਂ ਸੀ ਤੇ ਸ਼ੀਸ਼ਿਆਂ ਦੀਆਂ ਜਿਹੜੀਆਂ ਰੋਸ਼ਨੀਆਂ ਦੇ ਵਿੱਚੋਂ ਰਿਫਲੈਕਟ ਹੋ ਕੇ ਜਿਹੜਾ ਚਾਨਣ ਆ ਮਹਿਲਾਂ ਦੇ ਵਿੱਚ ਜ਼ਿਆਦਾ ਪੈਂਦਾ ਸੀ ਹਨੇਰੇ 'ਚ। ਇਸ ਤਰ੍ਹਾਂ ਦਾ ਵਿਗਿਆਨ ਉਦੋਂ ਵਰਤਿਆ ਜਾਂਦਾ ਸੀ, ਕਿਉਂਕਿ ਬਿਜਲੀ ਤਾਂ ਹੁੰਦੀ ਨਹੀਂ ਸੀ।
ਹੁਣ ਫਿਰ ਉਸ ਤੋਂ ਬਾਅਦ ਫਿਰ ਬਹੁਤ ਸਾਰੇ ਧਾੜ ਵੀ ਆਏ ਇੱਥੇ, ਅੰਗਰੇਜ਼ ਵੀ ਰਹੇ ਇੱਥੋਂ। ਪੈਲਸਾਂ ਦੇ ਵਿੱਚੋਂ ਮਤਲਬ ਜਿਹੜੇ ਵੱਡੇ ਵੱਡੇ, ਕਈਆਂ 'ਚ ਤਾਂ ਹੀਰੇ ਤੱਕ ਲੱਗੇ ਹੋਏ ਸੀਗੇ, ਰਤਨ ਤੱਕ ਲੱਗੇ ਹੋਏ ਸੀਗੇ, ਉਹ ਵੀ ਸਾਰੇ ਜਿਹੜੇ ਮੁਗਲ ਲਾਹ ਕੇ ਲੈ ਗਏ ਸੀਗੇ। ਤੇ ਉਸ ਤੋਂ ਬਾਅਦ ਫਿਰ ਇਹ ਖੰਡਰ ਹੋਇਆਂ ਦੇ ਵਿੱਚੋਂ ਬਾਕੀ ਚੀਜ਼ਾਂ ਵੀ ਜਿਹੜੀਆਂ ਗਾਇਬ ਹੋ ਗਈਆਂ। ਹੁਣ ਇਹ ਇਕੱਲੀਆਂ ਕੰਧਾਂ ਹੀ ਆ ਜਿਨ੍ਹਾਂ ਨੂੰ ਮਤਲਬ ਕਿ ਨੁਕਸਾਨ ਨਹੀਂ ਪਹੁੰਚਾਇਆ ਜਾ ਸਕਦਾ। ਇਹ ਕੰਧਾਂ ਹੀ ਰਹਿ ਗਈਆਂ, ਕਿਉਂਕਿ ਇਹਨਾਂ ਦੀ ਕੋਈ ਕੀਮਤ ਨਹੀਂ ਰਹਿ ਜਾਂਦੀ। ਜੇ ਇਹ ਖੜੀਆਂ ਤਾਂ ਇਹ ਮਹਿਲ ਆ, ਤੇ ਢਹਿ ਗਈਆਂ ਤੇ ਮਿੱਟੀ ਆ। ਤੇ ਪਰ ਇਹਦੇ 'ਚ ਲੱਗੀਆਂ ਜਿਹੜਾ ਕੀਮਤੀ ਸਮਾਨ ਆ, ਉਹ ਕਿਸੇ ਨਾ ਕਿਸੇ ਲੋਕਾਂ ਦੁਆਰਾ, ਲੋਟੂ ਲੋਕਾਂ ਦੁਆਰਾ ਲਾਹ ਲਿਆ ਗਿਆ। ਪਰ ਇਹ ਜਿੰਨਾ ਇਹ ਖੂਬਸੂਰਤ ਐਂ ਦੱਸਦਾ, ਪਰ ਜਦੋਂ ਇੱਥੇ ਲੋਕ ਵਸਦੇ ਹੋਣਗੇ, ਉਦੋਂ ਦੇ ਰਾਜੇ, ਉਦੋਂ ਦੇ ਸਮੇਂ ਦੇ ਲੋਕ, ਉਦੋਂ ਇਸ ਤੋਂ ਵੀ ਜ਼ਿਆਦਾ ਖੂਬਸੂਰਤ ਦਿਸਦਾ ਹੋਊਗਾ ਇਹ। ਤੇ ਸਮਾਂ ਬੜਾ ਵੱਡਾ ਬਲਵਾਨ ਹੁੰਦਾ ਕਿ ਕਈ ਕੁ ਕਈ ਕੁਛ ਆ ਜਿਹੜਾ ਸਮੇਂ ਦੀ ਧੂੜ ਥੱਲੇ ਦੱਬ ਕੇ ਰਹਿ ਗਿਆ ਤੇ ਕਈ ਕੁਛ ਨਵਾਂ ਉੱਗਿਆ ਆ। ਚਾਰੇ ਗੁੱਠਾਂ 'ਚ ਇੱਕੋ ਜਿਹੇ ਗੁੰਬਦ ਬਣੇ ਹੋਏ ਆ, ਸੈਂਟਰ 'ਚ ਇੱਕ ਇੱਕ, ਸਾਰੇ ਪਾਸਿਆਂ ਤੋਂ ਸੇਮ ਆ। ਚਾਰੇ ਪਾਸੇ, ਚਾਰੇ ਗੁੱਠਾਂ ਦੇ ਵਿੱਚ ਇੱਕੋ ਕੁਛ, ਜੋ ਕੁਛ ਉਧਰਲੀ ਕੰਧ ਤੇ ਬਣਿਆ ਹੋਇਆ ਉਹੀ ਸਾਹਮਣੀ ਕੰਧ ਤੇ ਬਣਿਆ ਹੋਇਆ, ਉਹੀ ਇੱਧਰਲੀ ਕੰਧ ਤੇ ਬਣਿਆ ਹੋਇਆ। ਤੇ ਹਲਕੀ ਹਲਕੀ ਬੱਦਲ ਵਾਲੀ ਆ ਤੇ ਬਹੁਤ ਖੂਬਸੂਰਤ ਨਜ਼ਾਰਾ ਬਣ ਰਿਹਾ ਇੱਥੇ ਪੂਰੇ dattia palace ਦਾ। ਤੇ ਜਾਂਦਿਆਂ ਜਾਂਦਿਆਂ ਇੱਕ ਹੋਰ ਜਿਹੜੀ ਕੋਈ ਇਤਿਹਾਸਕ ਜਗ੍ਹਾ ਦੇਖ ਲਈ ਆ। ਤੇ ਚੌਹਾਨ ਸਾਹਿਬ, ਕਿਵੇਂ ਫੀਲ ਕਰ ਰਹੇ ਹੋ ਤੁਸੀਂ?
ਦੇਖੋ ਜੀ, ਸਭ ਨਾਲੋਂ ਵੱਡੀ ਗੱਲ ਹੈ ਵੀ ਜਿਹੜਾ ਭਵਨ ਨਿਰਮਾਣ ਕਲਾ ਜਿਹੜੀ ਇਹਨਾਂ ਮਹਿਲਾਂ ਦੇ ਵਿੱਚ ਜਾਂ ਪੈਲਸਾਂ 'ਚ ਦੇਖਣ ਨੂੰ ਮਿਲਦੀ ਆ, ਅਦਭੁਤ ਨਮੂਨੇਦਾਰ ਹੈਗੀਆਂ ਚੀਜ਼ਾਂ ਜਿਹੜੀਆਂ ਪੱਥਰ ਨੂੰ ਦੇਖੋ ਤੁਸੀਂ ਕਿਵੇਂ ਤਰਾਸ਼ਿਆ, ਉਹਦੀਆਂ ਜਾਲੀਆਂ ਬਣਾਈਆਂ, ਕਿਵੇਂ ਉਹਨਾਂ ਨੂੰ ਫਿੱਟ ਕੀਤਾ। ਸਭ ਨਾਲੋਂ ਵੱਡੀ ਗੱਲ ਹੈ ਕੋਈ ਲੋਹਾ ਜਾਂ ਲੱਕੜ ਨਹੀਂ ਯੂਜ਼ ਕੀਤੀ, ਵੀ ਟੈਕਨੀਕ ਉਹਨਾਂ ਦੀ ਕਿ ਅਵਲ ਦਰਜੇ ਦੀ ਟੈਕਨੀਕ ਸੀਗੀ।
ਹੂੰ ਬਿਲਕੁਲ ਬਿਲਕੁਲ। ਬਸ ਸਾਰਾ ਕੁਝ ਹੱਥੀਂ ਹੋਇਆ, ਨਾਲੇ ਉਦੋਂ ਕੋਈ ਮਸ਼ੀਨਾਂ ਵੀ ਨਹੀਂ ਹੁੰਦੀਆਂ ਸੀ।
ਤੇ ਹਾਂ, ਪਰ ਇਹਨਾਂ ਨੂੰ ਬਣਾਉਣ ਤੇ ਸਮਾਂ ਬਹੁਤ ਲੱਗਿਆ, ਜਿਹੜੀ ਵੱਡੀ ਗੱਲ ਆ।
ਬਹੁਤ ਲੱਗਾ।
ਤੇ ਉਹਨਾਂ ਲੋਕਾਂ ਦੇ ਵਿੱਚ ਪੇਸ਼ੈਂਸ ਕਿੰਨੀ ਹੋਊਗੀ ਵੀ ਇਹਨੂੰ ਬਣਾਉਣ ਤੇ, ਵੀ ਸਾਲਾਂ ਬੱਧੀ ਕੰਮ ਹੁੰਦਾ ਸੀ ਜਦੋਂ ਕੋਈ ਸ਼ੁਰੂ ਕਰ ਲੈਣਾ, ਵੀ ਦਸ ਸਾਲ, ਪੰਦਰਾਂ ਸਾਲ, ਵੀਹ ਸਾਲ ਐਂ ਕੰਮ ਚੱਲਦਾ ਸੀਗਾ ਵੀ ਬਹੁਤ ਜਾਣੀ ਕਿ ਨਮੂਨੇਦਾਰ ਚੀਜ਼ਾਂ।
ਹੂੰ ਬਿਲਕੁਲ ਬਿਲਕੁਲ ਸਹੀ, ਸਹੀ ਗੱਲ ਹੈ ਜੀ। ਕਈ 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 ਤਾਂ ਪੂਰੀ, ਕਈ ਇਹੋ ਜਿਹੇ ਵੀ ਪੈਲਸ ਜਾਂ ਮਹਿਲ ਇੱਥੇ ਹੈਗੇ ਆ ਬਣੇ ਹੋਏ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਸਦੀਆਂ ਵੀ ਲੱਗੀਆਂ ਬਣਨ ਤੇ, ਕਿ ਉਹਨਾਂ ਦੇ ਕਈ ਕਈ ਹਾਂ
ਕਿਉਂਕਿ ਮੈਂ ਥੋੜਾ ਜਿਹਾ ਐਡ ਕਰ ਜਾ, ਜਿਵੇਂ ਦੋ ਤਿੰਨ ਸਦੀਆਂ ਦੀ ਗੱਲ ਆ ਜਾਂਦੀ, ਸਮਝ ਲਓ ਇੱਕ ਰਾਜੇ ਨੇ ਕੰਮ ਸ਼ੁਰੂ ਕੀਤਾ, ਉਹ ਚੜ੍ਹਾਈ ਕਰ ਗਿਆ ਤੇ ਮੁੜ ਕੇ ਗਾਂਹ ਉਹਦੇ ਮੁੰਡੇ ਨੇ।
ਚੌਥੀ ਪੰਜਵੀਂ ਪੀੜ੍ਹੀ ਤੱਕ, ਚੌਥੀ ਪੰਜਵੀਂ ਪੀੜ੍ਹੀ ਤੱਕ ਬਣਦੇ ਰਹਿੰਦੇ ਸੀ।
ਹਾਂ ਹਾਂ,
ਵੇਖੋ ਤੁਸੀਂ ਕਿ ਜਾਨ ਨੂੰ ਜੋਖਮ 'ਚ ਡਾਲ ਕੇ ਚੋਹਲਾ ਸਾਹਿਬ ਬਾਹਰਲਾ ਸਾਰਾ ਮਾਹੌਲ ਕੈਪਚਰ ਕਰ ਰਹੇ ਆ, ਜਦੋਂ ਕਿ ਇੱਥੋਂ ਦੀ ਵੀ ਕੀਤਾ ਜਾ ਸਕਦਾ। ਕੱਢਣਾ ਤਾਂ ਬਾਹਰ ਕੈਮਰਾ ਹੀ ਆ, ਆਪਦਾ ਸਿਰ ਕੱਢਣ ਦੀ ਲੋੜ ਨਹੀਂ ਹੁੰਦੀ। ਤੇ ਆਹ ਦੇਖੋ ਕਿੰਨਾ ਵਧੀਆ ਮਾਹੌਲ ਬਣ ਰਿਹਾ। ਆਹ ਤਲਾਬ ਬਣਿਆ ਹੋਇਆ, ਇਹ ਸਾਰਾ ਦਤੀਆ ਸ਼ਹਿਰ ਦਿਸ ਰਿਹਾ ਆਲੇ ਦੁਆਲੇ ਜਿੰਨਾ ਵੀ, ਕਾਫੀ ਵੱਡਾ ਸ਼ਹਿਰ ਆ।
ਬੰਦ ਕੀਤਾ ਹੋਇਆ ਬਹੁਤ ਜਗ੍ਹਾ।
ਸਾਨੂੰ ਐਂ ਲੱਗਦਾ ਸੀਗਾ ਕਿ ਛੋਟਾ ਜਿਹਾ ਹੀ ਹੋਣਾ, ਪਰ ਆਹ ਦੇਖੋ ਕਿੱਡਾ ਵੱਡਾ ਤਲਾਬ ਬਣਿਆ, ਸਾਹਮਣੇ ਵੀ ਕੁਝ ਬਣਿਆ ਹੋਇਆ ਬਿਲਡਿੰਗ ਜੀ, ਤੇ ਛੋਟੇ ਛੋਟੇ ਹਿੱਲੀ ਜਿਹਾ ਏਰੀਆ, ਪਰ ਰੁੱਖ ਬਨਸਪਤੀ ਬੜੀ ਭਰਪੂਰ ਆ। ਬਹੁਤ ਖੂਬਸੂਰਤ ਯਾਰ ਮਾਹੌਲ ਬਣ ਰਿਹਾ। ਪੂਰੇ ਭਾਰਤ ਦੇ ਵਿੱਚ ਬੜੇ ਤਰ੍ਹਾਂ ਦੀ ਲੈਂਡਸਕੇਪ ਵੇਖਣ ਨੂੰ ਮਿਲਦੀ ਆ, ਤੇ ਮੈਂ ਸਮਝਦਾ ਕਿ ਫਟਾਫਟ ਚੱਕਦੇ ਲੈਂਦੇ ਟਿਕਟਾਂ, ਸਾਡੇ ਪੰਜਾਬੀ ਲੋਕ ਬਾਹਰ ਨੂੰ ਭੱਜ ਜਾਂਦੇ ਆ। ਪਹਿਲਾਂ ਆਪਦੇ ਦੇਸ਼ ਨੂੰ ਚੰਗੀ ਤਰ੍ਹਾਂ ਦੇਖ ਲਓ, ਫਿਰ ਬਾਹਰਲੇ ਮੁਲਕਾਂ 'ਚ ਜਾ ਕੇ ਗੱਲ ਕਰਿਆ ਜੇ ਵੀ ਸਾਡਾ ਦੇਸ਼ ਖੂਬਸੂਰਤ ਆ ਜਾਂ ਬਾਹਰਲੇ ਮੁਲਕ ਖੂਬਸੂਰਤ ਆ। ਪਰ ਸਾਨੂੰ ਕਿਤੇ ਵੀ ਐਂ ਮਹਿਸੂਸ ਹੁੰਦਾ ਕਿ ਭਾਰਤ ਵਰਗੀ ਵੰਨ ਸੁਵੰਨਤਾ ਕਿਤੇ ਵੀ ਨਹੀਂ ਮਿਲਦੀ। ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਰੁੱਤਾਂ ਇੱਕੇ ਸਮੇਂ, ਮੰਨ ਲਾ ਕਿਤੇ ਬਰਫ਼ ਪੈਂਦੀ ਆ, ਕਿਤੇ ਨੋਰਮਲ ਟੈਂਪਰੇਚਰ ਆ, ਕਿਤੇ ਮੰਨ ਲਾ ਕਿ ਗਰਮੀ ਵੀ ਪੈਂਦੀ ਆ। ਇਹੋ ਜਿਹੇ ਹਾਲਾਤ ਮੰਨ ਲਾ ਕਿ ਇੱਕੋ ਸਮੇਂ ਵੇਖਣ ਨੂੰ ਮਿਲਦੇ ਆ। ਇਹੋ ਜਿਹੀ ਮੰਨ ਲਾ ਕਿ ਸਾਰੀ ਵਿਭਿੰਨਤਾ ਵਾਲਾ ਮੌਸਮ ਆ ਭਾਰਤ ਦੇ ਵਿੱਚ। ਇਹ ਦੋਸਤੋ ਜਿਹੜਾ ਤੁਸੀਂ ਸ਼ਹਿਰ ਸਕਰੀਨ ਤੇ ਖੱਬੇ ਪਾਸੇ ਦੇਖ ਰਹੇ ਆ, ਇਹ ਝਾਂਸੀ ਸ਼ਹਿਰ ਆ। ਰਾਣੀ ਲక్ష్ਮੀ ਬਾਈ ਜੀ ਨੂੰ ਝਾਂਸੀ ਦੀ ਰਾਣੀ ਕਹਿੰਦੇ ਆ, ਇਹ ਉਹ ਇੱਥੋਂ ਦੀ ਸੀਗੀ। ਤੇ ਸਾਹਮਣੇ ਇੱਕ ਬੁੱਤ ਵੀ ਲੱਗਾ ਹੋਇਆ, ਪਤਾ ਨਹੀਂ ਰਾਣੀ ਦਾ ਲੱਗਾ ਕਿ ਪਤਾ ਨਹੀਂ।
ਮਾੜਾ ਰੋਕ ਕੇ ਬਣਾ ਲਾਂਗੇ ਲਾਗੇ ਕਿਤੋਂ ਜਿੱਥੋਂ ਵਿਊ ਦੀਂਦਾ, ਰੋਕ ਕੇ ਬਣਾ ਲਾਂਗੇ।
ਮਤਲਬ ਇਸ ਤਰ੍ਹਾਂ ਦੀਆਂ ਚਟਾਨਾਂ ਜੀਆਂ ਆਉਂਦੀਆਂ ਇੱਥੇ, ਚਟਾਨਾਂ ਜੀਆਂ। ਜਦੋਂ ਦੋਸਤੋ ਆਪਾਂ ਘੁੰਮਦੇ ਫਿਰਦੇ ਆ ਤਾਂ ਫਿਰ ਰੋਡਾਂ ਦੀ ਜਾਣਕਾਰੀ ਬਹੁਤ ਰੱਖਣੀ ਪੈਂਦੀ ਆ ਕਿ ਵੀ ਕਿਹੜਾ ਰੋਡ ਕਿੱਧਰ ਨੂੰ ਜਾਂਦਾ। ਤਾਂ ਅਸੀਂ ਝਾਂਸੀ ਤੋਂ ਥੋੜਾ ਜਿਹਾ ਅੱਗੇ ਖੜੇ ਆ ਲੰਘ ਕੇ, ਤੇ ਆਹ ਜਿਹੜਾ ਰੋਡ ਆ ਰਿਹਾ, ਇਹ ਰੋਡ ਪੋਰਬੰਦਰ ਤੋਂ ਆ ਰਿਹਾ, ਇੱਧਰ ਖੱਬੇ ਪਾਸੇ ਪੋਰਬੰਦਰ, ਤੇ ਇੱਧਰ ਨੂੰ ਮੰਨ ਲਾ ਕੇ ਜਾ ਰਿਹਾ ਇਹ ਆਪਣੇ ਨੂੰ ਸਿਲਚਰ ਵੱਲ ਨੂੰ। ਇਹ ਹਾਈਵੇ ਨੰਬਰ ਸਤਾਈ ਆ, ਜਿਹੜਾ ਵੈਸਟ ਨੂੰ ਈਸਟ ਦੇ ਨਾਲ ਰਲਾਉਂਦਾ, ਮਤਲਬ ਚੜ੍ਹਦੇ ਭਾਰਤ ਨੂੰ ਲਹਿੰਦੇ ਭਾਰਤ ਦੇ ਨਾਲ ਮਿਲਾਉਂਦਾ ਇਹ ਪੂਰਾ ਜਿਹੜਾ ਹਾਈਵੇ ਨੰਬਰ ਸਤਾਈ ਆ। ਤੇ ਜਿਹੜਾ ਚੁਤਾਲੀ ਨੰਬਰ ਹਾਈਵੇ ਆ, ਇਹ ਉੱਪਰੋਂ ਕੰਨਿਆ ਕੁਮਾਰੀ ਤੋਂ ਸ਼ੁਰੂ ਹੋ ਕੇ, ਉੱਪਰੋਂ ਸ੍ਰੀ ਸ੍ਰੀ ਕਸ਼ਮੀਰ ਤੋਂ ਸ਼ੁਰੂ ਹੋ ਕੇ ਕੰਨਿਆ ਕੁਮਾਰੀ ਤੱਕ ਜਾਂਦਾ। ਇਹ ਇੱਧਰ ਨੂੰ ਚੁਤਾਲੀ ਨੰਬਰ ਆ। ਔਰ ਇੱਥੇ ਕੁਛ ਟਾਈਮ ਇਹ ਸਤਾਈ ਤੇ ਚੁਤਾਲੀ ਦੋਨੇ ਇਕੱਠੇ ਹੁੰਦੇ ਆ, ਦੋਨੇ ਹੀ ਸਤਾਈ ਤੇ ਚੁਤਾਲੀ। ਫਿਰ ਚੁਤਾਲੀ ਨੰਬਰ ਹਾਈਵੇ ਇੱਧਰ ਨੂੰ ਹੋ ਗਿਆ, ਅਸੀਂ ਇੱਧਰ ਨੂੰ ਜਾਣਾ ਦੱਖਣ ਸਾਈਡ ਨੂੰ, ਤੇ ਇਹ ਪੂਰਬ ਸਾਈਡ ਨੂੰ ਜਾਊਗਾ ਹਾਈਵੇ ਨੰਬਰ ਸਤਾਈ। ਇਹ ਆ ਜੀ ਗੱਲਬਾਤ ਇਹਨਾਂ ਸੜਕਾਂ ਦੀ, ਸੜਕਾਂ ਦੇ ਬਾਰੇ 'ਚ। ਇੱਕ ਹੋਰ ਵੀ ਜਾਣਕਾਰੀ ਦੇ ਦੇਵਾਂਗੇ, ਜਿਹੜੇ ਉੱਤਰ ਤੋਂ ਦੱਖਣ ਵੱਲ ਨੂੰ ਜਾਂਦੇ ਆ, ਉਹ ਜਿਵੇਂ ਆਪਾਂ ਪੰਜਾਬੀ 'ਚ ਗੱਲ ਕਰੀਏ ਕਿ ਉਹ ਜਸਤ ਅੱਖਰਾਂ 'ਚ ਹੁੰਦੇ ਆ, ਜਿਵੇਂ ਦੋ ਚਾਰ ਛੇ ਅੱਠ ਐਂ, ਜਿਵੇਂ ਚੁਤਾਲੀ ਨੰਬਰ ਉੱਤਰ ਤੋਂ ਦੱਖਣ ਵਾਲੇ ਪਾਸੇ ਨੂੰ ਜਾ ਰਿਹਾ। ਔਰ ਜਿਹੜੇ ਪੂਰਬ ਤੋਂ ਪੱਛਮ ਨੂੰ ਮਿਲਾਉਂਦੇ ਆ ਭਾਰਤ ਨੂੰ, ਉਹ ਸਾਰੇ ਟਾਂਕ ਹੋਣਗੇ, ਇੱਕ ਤਿੰਨ ਪੰਜ ਸੱਤ ਆਏ, ਜਿਵੇਂ ਇਹ ਸਤਾਈ ਨੰਬਰ ਆ, ਇਹ ਟਾਂਕ 'ਚ ਆ।
ਇਹ ਵੀ ਤੁਸੀਂ ਕਦੇ ਵੀ ਜਿਹੜੇ ਹਾਈਵੇ ਪੂਰਬ ਤੋਂ ਪੱਛਮ ਵੱਲ ਨੂੰ ਜਾਂਦੇ ਆ ਉਹ ਸਾਰੇ ਟਾਂਕ 'ਚ ਹੋਣਗੇ, ਜਿਹੜੇ ਉੱਤਰ ਤੋਂ ਦੱਖਣ ਵੱਲ ਨੂੰ ਜਾਂਦੇ ਆ ਜਾਂ ਦੱਖਣ ਤੋਂ ਉੱਤਰ ਵੱਲ ਨੂੰ ਜਾਂਦੇ ਆ ਉਹ ਸਾਰੇ ਆ ਜਿਹੜੇ ਜਸਤ 'ਚ ਹੋਣਗੇ। ਇਹ ਸਾਰੇ ਰੋਡਾਂ ਨੂੰ ਤੁਸੀਂ ਜਦੋਂ ਨਕਸ਼ੇ 'ਚ ਦੇਖੋਗੇ। ਇਹ ਜਿਹੜੀ ਸਾਹਮਣੇ ਸਕਰੀਨ ਤੇ ਤੁਸੀਂ ਨਦੀ ਦੇਖ ਰਹੇ ਆ, ਕਾਫੀ ਵੱਡੀ ਨਦੀ ਆ ਤੇ ਪਾਣੀ ਵੀ ਇਹਦਾ ਸਾਫ਼ ਨਜ਼ਰ ਆ ਰਿਹਾ। ਤੇ ਵਿੱਚ ਵਿੱਚ ਚਟਾਨਾਂ ਜੀਆਂ, ਇਸ ਤਰ੍ਹਾਂ ਮਤਲਬ ਚਟਾਨਾਂ ਜੀਆਂ ਚਟਾਨਾਂ ਜੀਆਂ ਪਥਰੀਲੀ ਧਰਤੀ ਆ ਇੱਥੇ, ਯਾਨੀ ਪਿਓਰ ਮਿੱਟੀ। ਖੇਤਾਂ ਦੇ ਵਿੱਚ ਵੀ ਹੋ ਸਕਦਾ ਕਿ ਪੱਥਰ ਹੋਣ, ਪਠਾਰੀ ਇਲਾਕਾ ਇਹ। ਤੇ ਇਹ ਬੇਤਵਾ ਨਦੀ ਆ, ਕਾਫੀ ਵੱਡੀ ਨਦੀ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੂਜੇ ਪਾਸੇ ਵੀ ਬਹੁਤ ਜ਼ਿਆਦਾ ਪਾਣੀ ਪਾਣੀ ਆ। ਤੇ ਨੈਸ਼ਨਲ ਹਾਈਵੇ ਨੰਬਰ ਚੁਤਾਲੀ ਜਿਹੜਾ ਭਾਰਤ ਦਾ ਸਭ ਤੋਂ ਵੱਡਾ ਹਾਈਵੇ ਆ, ਸਭ ਤੋਂ ਲੰਮਾ ਹਾਈਵੇ ਆ। ਤੇ ਉਹ ਸਾਹਮਣੇ ਖੜੀ ਆਪਣੀ ਕਾਰ, ਤੇ ਦੂਜੇ ਪਾਸੇ ਤੋਂ ਵੀ ਦਿਖਾਉਣਾ ਤੁਹਾਨੂੰ ਜਿੱਧਰੋਂ ਮਤਲਬ ਇਹ ਆਪਣੇ ਸਾਥੀ ਵੀ ਸਾਰੇ ਸੋਹਣੇ ਮਾਹੌਲ ਨੂੰ ਕੈਪਚਰ ਕਰ ਰਹੇ ਆ ਆਪਣੇ ਕੈਮਰਿਆਂ ਦੇ ਵਿੱਚ। ਇਹ ਦੇਖੋ ਮਤਲਬ ਕਿੱਡੀ ਵੱਡੀ ਨਦੀ ਆ, ਭਾਵੇਂ ਕਿ ਹੁਣ ਬਰਸਾਤਾਂ ਦਾ ਮੌਸਮ ਨਹੀਂ ਹੈਗਾ, ਫਿਰ ਵੀ ਮਤਲਬ ਬਹੁਤ ਜ਼ਿਆਦਾ ਪਾਣੀ ਆ, ਬਹੁਤ ਦੂਰ ਤੱਕ ਦਿਸ ਰਿਹਾ ਪਾਣੀ, ਬਹੁਤ ਜ਼ਿਆਦਾ ਪਾਣੀ ਆ ਨਦੀ ਦੇ। ਪਾਣੀ ਵੀ ਸਾਫ਼ ਆ ਚੌਹਾਨ ਸਾਹਿਬ ਨਾ।
ਯਾਰ ਪਹਿਲਾਂ ਪਿੰਨੀ ਦਿਓ ਯਾਰ, ਮੈਨੂੰ ਸੱਚੀ ਭੁੱਖ ਲੱਗੀ ਹੁਣ। ਚੌਹਾਨ ਸਾਹਿਬ,
ਹਰਚਰਨ ਹਰਚਰਨ ਨੂੰ ਲੱਗੀ ਭੁੱਖ, ਤੇ ਇਸ ਵਾਰ ਇਹ ਹੈ ਕਿ ਪਿੰਨੀਆਂ ਬਣਾ ਕੇ ਰੱਖੀ ਹੋਈਆਂ ਆਪਾਂ ਦੇਸੀ ਘਿਓ ਦੀਆਂ, ਬੇਸਣ ਵਿੱਚ ਡਰਾਈ ਫਰੂਟ ਪਾ ਕੇ, ਤੇ ਉਹ ਪਿੰਨੀਆਂ ਸਾਨੂੰ ਮਤਲਬ ਕਿ ਰਸਤੇ 'ਚ ਕਾਫੀ ਕੰਮ ਦੇ ਰਹੀਆਂ।
ਦਿਨਾ ਬਾਈ।
ਡਰਾਈ ਫਰੂਟ ਤੇਰੇ ਬੰਦਿਆਂ ਨੇ ਨਾ ਮੈਨੂੰ ਲੱਗਦਾ ਤੇਰਾ ਚੋਰੀ ਪਾਇਆ, ਪੱਕੀ ਗੱਲ ਆ, ਜ਼ਿਆਦਾ ਪਾਇਆ, ਬਹੁਤ ਵਧੀਆ।
ਤੇ ਹੈਂ ਨਹੀਂ ਨਹੀਂ ਮੈਂ ਕਹਿ ਕੇ ਪਵਾਇਆ ਵੀਰੇ, ਹਾਂ ਕਹਿ ਕੇ ਪਵਾਇਆ ਮੈਂ।
ਆਜਾ
ਕਾਜੂ ਮਤਲਬ ਕਿ ਉਹਨੇ ਪਾਈ ਆ ਗਿਆ, ਮੈਂ ਚਾਰ ਸੌ ਗ੍ਰਾਮ ਮੰਗਾਏ। ਚੋਲਾ ਸਾਹਿਬ ਕਰ ਰਹੇ ਆ ਖੋਜਬੀਨ ਰਸਤਿਆਂ ਦੀ ਕਿ ਰਸਤੇ ਕਿਹੜੇ ਰਸਤੇ ਤੇ ਜਾਈਏ ਜੀ ਤੇ ਸਾਨੂੰ ਥੋੜਾ ਟਾਈਮ ਘੱਟ ਲੱਗੇ, ਕਿਉਂਕਿ ਇਸ ਤੋਂ ਅੱਗੇ ਰਸਤਾ ਜਿੰਨੇ ਕਿਲੋਮੀਟਰ ਅਸੀਂ ਪਿੱਛੋਂ ਕੱਢ ਕੇ ਆਏ ਉਦੋਂ ਸੌ ਕਿਲੋਮੀਟਰ ਹੀ ਜ਼ਿਆਦਾ, ਪਰ ਟਾਈਮ ਸਤਾਰਾਂ ਅਠਾਰਾਂ ਘੰਟੇ ਦਿਖਾ ਰਿਹਾ।
ਤੇ ਅਸਲ ਹਾਂ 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 ਬਿਲਕੁਲ
ਕਿਉਂਕਿ ਜਿਉਂ ਹੀ ਹਾਈਵੇ ਨੰਬਰ ਚੁਤਾਲੀ ਨੂੰ ਅਸੀਂ ਛੱਡਦੇ ਆ, ਉਦੋਂ ਅੱਗੇ ਜਿਹੜਾ ਛੋਟਾ ਰੋਡ ਆ ਉਹਦੇ ਤੇ ਟਾਈਮ ਅੱਠ ਨੌ ਘੰਟੇ ਹੀ ਦਿਖਾ ਰਿਹਾ ਸਾਰਾ ਹੀ, ਮਤਲਬ ਅੱਠ ਨੌ ਘੰਟੇ।
ਬਿਲਕੁਲ, ਜਿਹੜਾ ਛੱਤੀਸਗੜ੍ਹ ਦੇ ਜੰਗਲਾਂ ਦੇ ਵਿੱਚ ਦੀ ਜੰਗਲੀ ਰਸਤਾ, ਪਹਾੜੀ ਰਸਤਾ ਵਾ ਨਾ, ਜਦੋਂ ਹੀ ਆਪਾਂ ਚੁਤਾਲੀ ਨੰਬਰ ਨੂੰ ਛੱਡ ਦਿੰਦੇ, ਉਸ ਤੋਂ ਬਾਅਦ ਜਿਹੜੇ ਰੋਡ ਆ ਉਹ ਮਤਲਬ ਬਣ ਵੀ ਰਹੇ ਆ, ਤਾਂ ਇਸ ਕਰਕੇ ਉਹਨਾਂ ਦੇ ਟਾਈਮ ਜ਼ਿਆਦਾ ਵਿਖਾ ਰਿਹਾ, ਪਰ ਆਪਣੀ ਮਜਬੂਰੀ ਵੀ ਆਪਾਂ ਨੂੰ।
ਹੂੰ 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 ਬਣ ਵੀ ਰਹੇ ਟਾਈਮ ਵਿੰਗ ਬਲਾਵੇਂ ਵਾਲੇ ਹੋਣਗੇ ਰੋਡ ਹਨਾ,
ਹਾਂ, ਵੈਂਗੋਲਾ ਵਾਲੇ ਵੀ ਆ ਤੇ ਬਣ ਵੀ ਰਹੇ ਆ, ਪਰ ਰੋਡ ਵੀ ਛੋਟੇ ਆ।
ਪਹਿਲੀ ਵਾਰੀ ਦੇਖਣੇ ਸਾਰੇ ਰੋਡ ਉਹ ਅਸੀਂ ਵੀ।
ਹਾਂ, ਔਰ ਆਪਣੀ ਮਜਬੂਰੀ ਕਿ ਆਪਾਂ ਥੋੜਾ ਟਾਈਮ ਨਾਲ ਹੀ ਪਹੁੰਚਣਾ, ਇਸ ਕਰਕੇ ਵੀ ਥੋੜੀ ਜਿਹੀ ਆਪਾਂ ਨੂੰ ਜ਼ਿਆਦਾ ਖੋਜਬੀਨ ਕਰਨੀ ਪਈ।
ਬਿਲਕੁਲ ਬਿਲਕੁਲ ਹਜੇ ਵਧੀਆ ਹੋਇਆ ਕਿ ਅਸੀਂ ਅੱਜ ਤੁਰ ਪਏ ਆ, ਜੇ ਕਿਤੇ ਉੱਥੋਂ ਢਿੱਲ ਵਰਤ ਜਾਂਦੇ ਵੀ ਅੱਜ ਕੋਈ ਗੱਲ ਨਹੀਂ ਵੇਖਦੇ ਘੁੰਮਦੇ ਆ, ਫੇਰ ਕੱਲ ਪਹੁੰਚ ਹੀ ਨਹੀਂ ਪਾਉਣਾ ਸੀ ਅਸੀਂ, ਨਹੀਂ ਪਹੁੰਚ ਪਾਉਣਾ, ਜਾਂ ਸਾਰੀ ਰਾਤ ਹੀ ਸਫ਼ਰ ਕਰਦੇ ਰਹਿਣਾ ਪੈਣਾ ਸੀਗਾ ਸਾਨੂੰ।
ਕੋਠਾ ਸ਼ਾਇਦ। ਹਾਂ ਹਾਂ ਹਾਂ, ਫਿਰ ਫਿਰ ਬਿਲਕੁਲ ਕਿਸੇ ਵੀ ਕੀਮਤ ਤੇ ਨਹੀਂ ਪਹੁੰਚ ਪਾਉਣਾ। ਹਾਂ, ਉਹ ਵੀ ਕੱਲ ਨੂੰ ਹੀ ਕਰਨਾ, ਪਹੁੰਚ ਤਾਂ ਨਹੀਂ ਨਾ ਪਾਉਣਾ ਫਿਰ।
ਹਾਂ, ਪਹੁੰਚ ਨਹੀਂ, ਕੱਲ ਨਹੀਂ ਪਹੁੰਚ ਪਾਉਣਾ ਸੀਗਾ, ਪਰਸੋਂ ਸਵੇਰ ਸਵਾ ਸਾਰਾ ਪ੍ਰੋਗਰਾਮ ਹੀ ਤਾਰਪੀਡੋ ਹੋ ਜਾਣਾ ਸੀ।
ਹਾਂ, ਆਪਾਂ ਕੱਲ ਪਹੁੰਚਣ ਦਾ ਟਾਰਗੇਟ, ਹਾਂ ਟਾਰਗੇਟ,
ਇਹਦਾ ਕੁਦਰਤੀ ਗੱਲ ਕਿ ਅਸੀਂ ਫ੍ਰੀ ਹੋ ਗਏ ਤੇ ਤੁਰ ਪਏ। ਹੂੰ ਹਾਂ, ਕੱਢੀ ਕੱਢੀ।
ਹਾਂ ਨਹੀਂ, ਆਪਣੇ ਦਿਮਾਗ 'ਚ ਵੀ ਵੱਧ ਤੋਂ ਵੱਧ ਆਵਾਜ਼ ਕੱਢੀਏ, ਕਿਉਂਕਿ ਜਿਹੜਾ ਟਾਈਮ ਖਾ ਰਿਹਾ ਸੀ ਨਾ, ਉਹ ਸਾਬਤ ਕਰਦਾ ਸੀ ਕਿ ਹਾਲਾਤ ਅੱਗੇ ਜਿਹੜੇ ਛੋਟੇ ਰੋਡ ਤੇ ਬਾਹਲੇ ਵਧੀਆ ਨੇ।
ਹਾਂ, ਵਧੀਆ ਨਹੀਂ, ਵਧੀਆ ਨਹੀਂ, ਸਹੀ ਗੱਲ। ਅ ਦੋਸਤੋ, ਸ਼ਾਮ ਢਲ ਗਈ ਹੈ, ਸੂਰਜ ਬਿਲਕੁਲ ਲਗਭਗ ਮੈਨੂੰ ਲੱਗਦਾ ਕਿ ਛਿਪਣੀ ਵਾਲਾ, ਜਾਂ ਛਿਪ ਗਿਆ ਤੇ ਲਾਲੀ ਹੈਗੀ ਆ ਤੇ ਜਾਂ ਬੱਦਲਾਂ ਦੇ ਓਹਲੇ ਆ। ਥੋੜੀ ਦੇਰ ਤੱਕ ਹਨੇਰਾ ਹੋ ਜਾਣਾ ਤੇ ਆਲੇ ਦੁਆਲੇ ਦੇ ਜਿਹੜੇ ਦ੍ਰਿਸ਼ ਆ ਫਿਰ ਦਿਸਣੇ ਨਹੀਂਗੇ। ਦੋਸਤੋ, ਨਰਸਿੰਘਪੁਰਾ ਇੱਕ ਸ਼ਹਿਰ ਆ, ਇਹ ਸ਼ਹਿਰ ਮੈਨੂੰ ਲੱਗਦਾ ਕਿ ਐਮਪੀ ਦਾ ਹੀ ਆ ਇਹ। ਇਹ ਇੱਥੇ ਆ ਕੇ ਅਸੀਂ ਇਹ ਕਮਰਾ ਲੈ ਲਿਆ, ਕਿਉਂਕਿ ਅੱਗੇ ਦਾ ਜਿਹੜਾ ਰਸਤਾ ਜਿਵੇਂ ਉੱਥੋਂ ਤੱਕ ਆਏ ਅਸੀਂ ਸਾਢੇ ਸੱਤ ਸੌ ਕਿਲੋਮੀਟਰ ਕੱਢਿਆ ਤੇ ਸ਼ਾਮ ਨੂੰ ਸਵੇਰ ਸਾਢੇ ਛੇ ਵਜੇ ਤੁਰੇ ਤੇ ਸ਼ਾਮ ਨੂੰ ਸਾਢੇ ਪੰਜ ਵਜੇ ਪਹੁੰਚ ਗਏ ਸੀਗੇ, ਗਿਆਰਾਂ ਘੰਟਿਆਂ ਦੇ ਵਿੱਚ ਰੁਕ ਰੁਕਾ ਕੇ ਵੀ। ਪਰ ਇੱਧਰ ਥੋੜ੍ਹੀ ਜਿਹੀ ਹੁਣ ਅੱਗੇ ਟ੍ਰੈਫਿਕ ਜ਼ਿਆਦਾ ਹੈ, ਕਿੱਥੋਂ ਅਸੀਂ ਸ਼ਾਇਦ ਨੈਸ਼ਨਲ ਹਾਈਵੇ ਚੁਤਾਲੀ ਨੂੰ ਛੱਡ ਦਿਆਂਗੇ, ਅੱਗੇ ਟਾਈਮ ਜ਼ਿਆਦਾ ਦਿਖਾ ਰਿਹਾ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਅੱਜ ਚੱਲੇ ਹਾਂ, ਹਨੇਰੇ ਤੱਕ ਚੱਲੇ ਹਾਂ ਵੀ ਹੁਣ ਨੌ ਵੱਜਣ ਵਾਲੇ ਆ, ਤਾਂ ਕਿ ਵੀ ਕੱਲ੍ਹ ਨੂੰ ਅਸੀਂ ਆਰਾਮ ਨਾਲ ਅੱਗੇ ਭਿਲਾਈ ਆ ਜਿਹੜਾ ਪਹੁੰਚ ਜਾਈਏ, ਕੋਈ ਵੀ ਸਾਨੂੰ ਬਾਹਲੀ ਦਿੱਕਤ ਨਾ ਆਵੇ। ਲਗਭਗ ਵੀ ਤਿੰਨ ਚਾਰ ਵਜੇ ਅਸੀਂ ਪਹੁੰਚ ਜਾਈਏ, ਇਸ ਕਰਕੇ ਅਸੀਂ ਅੱਜ ਇੱਥੇ ਰੁਕ ਗਏ ਹਾਂ। ਚੌਹਾਨ ਸਾਹਿਬ ਫਰੈਸ਼ ਹੋ ਰਹੇ ਆ, ਤੌਲੀਆ ਵਗੈਰਾ ਉਹਨਾਂ ਨੇ ਕੱਢ ਲਿਆ ਤੇ ਹਰਚਰਨ ਗਿਆ ਹੋਇਆ ਥੱਲੇ ਗੱਡੀ 'ਚੋਂ ਕੁਛ ਸਮਾਨ ਲੈਣ। ਤੇ ਅੱਜ ਦੀ ਵਲੌਗ ਦੀ ਇੱਥੇ ਸਮਾਪਤੀ ਹੈ। ਇਹ ਰੂਮ ਆ, ਗਿਆਰਾਂ ਸੌ ਰੁਪਏ 'ਚ ਸਾਨੂੰ ਰੂਮ ਮਿਲ ਗਿਆ ਇੱਥੇ। ਹੋਟਲ ਦਾ ਨਾਂ ਕੀ ਹੈ ਚੌਹਾਨ ਸਾਹਿਬ?
ਭਾਜੀ ਬਹੁਤ ਲਵਿਸ਼ ਪ੍ਰਾਪਰਟੀ ਹੈ ਭਾਜੀ।
ਲਵਿਸ਼ ਪ੍ਰਾਪਰਟੀ। ਕੱਲ ਜ਼ਿਆਦਾ ਲਵਿਸ਼ ਸੀ ਹਨਾ।
ਹਾਂ,
ਚਲੋ ਕੋਈ ਗੱਲ ਨਹੀਂ, ਮਾੜਾ ਮੋਟਾ ਸਮਝੌਤਾ ਵੀ ਕਰਨਾ ਪੈਂਦਾ, ਪਰ ਠੀਕ ਆ, ਗਿਆਰਾਂ ਸੌ ਰੁਪਏ ਦੇ ਵਿੱਚ ਸਾਫ ਸੁਥਰਾ ਹੈ।
ਫੋਟੋ ਠੀਕ ਹੈ, ਸਾਫ ਸੁਥਰਾ, ਸਾਫ ਸੁਥਰਾ ਨਵਾਂ ਕਮਰੇ।
ਮੇਨ ਗੱਲ ਅਸੀਂ ਮਤਲਬ neat and clean, lavish, neat and clean ਹੋਵੇ ਨਾ ਹੋਵੇ, ਲਵਿਸ਼ ਜ਼ਰੂਰ ਹੋਵੇ। ਲਵਿਸ਼ ਪ੍ਰਾਪਰਟੀ ਅਸੀਂ ਲੱਭਦੇ ਹੁੰਦੇ ਆ ਤੇ ਲਵਿਸ਼ ਪ੍ਰਾਪਰਟੀ ਸਾਨੂੰ ਲੱਭ ਗਈ ਆ। ਤੇ ਇੱਥੇ ਹੁਣ ਟਿਕਾਂਗੇ, ਖਾਣਾ ਵਾਣਾ ਖਾ ਕੇ, ਤੇ ਸਵੇਰੇ ਥੋੜ੍ਹੀਆਂ ਬਹੁਤ ਗੱਲਾਂ ਬਾਤਾਂ ਆਪਾਂ ਇੱਥੋਂ ਇਹ ਨਰਸਿੰਘਪੁਰੇ ਦੀਆਂ ਤੇ ਉਸ ਤੋਂ ਬਾਅਦ ਅੱਗੇ ਭਲਾਈ ਤੱਕ ਦੀਆਂ। ਫਿਰ ਆਪਾਂ ਪਰਸੋਂ ਐਂਟਰ ਹੋ ਜਾਣਾ ਈਵੈਂਟ ਦੇ ਵਿੱਚ, ਈਵੈਂਟ ਦੀਆਂ ਗੱਲਾਂ ਬਾਤਾਂ ਦਾ ਕਿਆ ਬਾਕਮਾਲ ਹੋਣਗੀਆਂ।
ਚੋਲਾ ਸਾਹਿਬ ਆ ਜਾਓ, ਛੇਤੀ ਆ ਜਾਓ।
ਤੇ ਇਧਰ ਵਾਕੀ ਟੋਕੀ ਵੀ ਤਿਆਰ ਆ, ਵਾਕੀ ਟੋਕੀ ਚੋਲਾ ਸਾਹਿਬ ਨੂੰ ਸੱਦ ਰਹੇ ਆ, ਦੋ ਢਾਈ ਕਿਲੋਮੀਟਰ ਤੱਕ ਰੇਂਜ ਹੈਗੀ ਆ, ਕਿਉਂਕਿ ਉੱਥੇ ਭੀੜ ਭੜੱਕੇ 'ਚ ਕਈ ਵਾਰੀ ਬੰਦਾ ਕੋਈ ਗਵਾਚ ਵੀ ਜਾਂਦਾ ਤਾਂ ਫਿਰ ਇਹਦੇ ਨਾਲ ਲੱਭ ਜਾਂਦਾ ਹੈਨਾ।
ਮੈਂ ਸੱਦੀ ਜਾਂਦਾ। ਸਹੀ ਗੱਲ ਆ।
ਠੀਕ ਹੈ ਜੀ ਚੌਹਾਨ ਸਾਹਿਬ, ਤੁਹਾਡਾ ਧੰਨਵਾਦ ਤੇ ਸਾਰੇ ਦੋਸਤਾਂ ਨੂੰ ਸਤਿ ਸਤਿ ਸ੍ਰੀ ਅਕਾਲ, ਜੈ ਹਿੰਦ। ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਤੱਕ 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 ਤੱਕ। ਠੀਕ ਹੈ।